ਤੇ ਦੁਸ਼ਮਣਾਂ ਦੇ ਆਊ ਲਾ ਦਿੱਤੇ। ਦਸ ਵੀਸ ਕੋ ਜ਼ਖਮੀ ਕੀਆ, ਦਸ ਵੀਸ ਕੋ ਮਾਰਾ। ਕਹਿੰਦੇ ਦਸਾਂ ਵੀਹਾਂ ਨੂੰ ਜ਼ਖਮੀ ਕਰ ਦਿੱਤਾ, ਦਸਾਂ ਵੀਹਾਂ ਨੂੰ ਮਾਰ ਕੇ ਢੇਰੀ ਕਰ ਦਿੱਤਾ ਤੇ ਸਾਰੇ ਪਾਸੇ ਹਾਹਾਕਾਰ ਮਚ ਗਈ ਤੇ ਕਲਗੀਧਰ ਦਾ ਪੁੱਤਰ ਕਲਗੀਧਰ ਦੇ ਕੋਲੋਂ ਸ਼ਕਤੀਆਂ ਲੈ ਕੇ ਉਹਨਾਂ ਦੇ ਕਮਰ ਕੱਸੇ ਦੇ ਵਿੱਚੋਂ ਕਟਾਰ ਲੈ ਕੇ ਆਏ ਨੇ, ਇਹਨਾਂ ਦਾ ਮੁਕਾਬਲਾ ਕਰਨਾ ਔਖਾ ਹੈ। ਇਸ ਤਰੀਕੇ ਦੇ ਨਾਲ ਸਾਹਿਬਜ਼ਾਦਾ ਲੜ ਰਿਹਾ ਸੀ ਤੇ ਜਦੋਂ ਲੜਦੇ ਲੜਦੇ ਬਾਬਾ ਅਜੀਤ ਸਿੰਘ ਜੀ ਦੀ ਲਾਸ਼ ਦੇ ਲਾਗੇ ਪਹੁੰਚੇ ਨੇ, ਮੈਦਾਨ ਮੈਂ ਜਬ ਭਾਈ ਕਾ ਲਾਸ਼ਾ ਨਜ਼ਰ ਆਇਆ, ਘੋੜੇ ਸੇ ਵੋ ਮਾਸੂਮ ਦਿਲਾਵਰ ਉਤਰ ਆਇਆ। ਕਹਿੰਦੇ ਜਦੋਂ ਭਰਾ ਦੀ ਲਾਸ਼ ਸਾਹਮਣੇ ਦੇਖੀ ਤਾਂ ਮੈਦਾਨੇ ਜੰਗ 'ਚ ਲੜਦਾ ਲੜਦਾ ਬਾਬਾ ਜੁਝਾਰ ਸਿੰਘ ਘੋੜੇ ਤੋਂ ਉਤਰ ਕੇ ਥੱਲੇ ਆ ਗਿਆ। ਸਰ ਗੋਦ ਮੈਂ ਲੇਕਰ ਕਹਾ ਭਾਈ ਸੇ ਬੋਲੋ। ਕਹਿੰਦੇ ਆਪਣੇ ਭਰਾ ਬਾਬਾ ਅਜੀਤ ਸਿੰਘ ਦਾ ਸਿਰ ਆਪਣੀ ਗੋਦ ਦੇ ਵਿੱਚ ਰੱਖ ਕੇ ਕਹਿਣ ਲੱਗਿਆ, ਭਰਾ ਜੀ ਬੋਲੋ, ਇਸ ਖਾਬੇ ਗਰਾਹ ਸੇ ਕਹੀ ਸ਼ਿਹਾਰ ਤੋ ਹੋ ਲਓ। ਕਹਿੰਦੇ ਕਿਸ ਦੁਨੀਆ ਦੇ ਵਿੱਚ ਚਲੇ ਗਏ ਹੋ, ਕਿਸ ਖਾਬ ਦੇ ਵਿੱਚ ਚਲੇ ਗਏ ਹੋ, ਥੋੜੇ ਜੇ ਸੁਚੇਤ ਹੋ। ਹਮ ਕੌਣ ਹੈ ਦੇਖੋ ਤੋ ਜਰਾ ਆਂਖ ਤੋ ਖੋਲੋ। ਕਹਿੰਦੇ ਹੇ ਭਰਾ ਜੀ, ਤੁਸੀਂ ਦੇਖੋ ਤੁਹਾਡੇ ਕੋਲੇ ਕੌਣ ਬੈਠਾ ਹੈ, ਅੱਖ ਖੋਲੋ। ਸੋਨੇ ਕੀ ਹੀ ਠਾਨੀ ਹੈ ਅਗਰ ਮਿਲ ਕੇ ਤੋ ਸੋ ਲਿਓ। ਕਹਿੰਦੇ ਜੇ ਤੁਸੀਂ ਇੱਥੇ ਹੀ ਸੌਣ ਦੀ ਗੱਲ ਸੋਚ ਲਈ ਹੈ ਤੇ ਫਿਰ ਭਰਾ ਜੀ ਆਪਾਂ ਮਿਲ ਕੇ ਸੌਂ ਜਾਂਦੇ ਹਾਂ, ਆਪਾਂ ਦੋਨੇ ਹੀ ਇੱਥੇ ਬੈਠਾਂਗੇ। ਭਾਈ ਤੁਮੇ ਜਬ ਗੰਜ ਸ਼ਹੀਦਾਂ ਕੀ ਜਮੀ ਹੈ, ਠਾਨੀ ਹੋਈ ਹਮਨੇ ਵੀ ਬਸੇਰੇ ਕੀ ਜਹੀ ਹੈ। ਕਹਿੰਦੇ ਜੇ ਤੁਹਾਨੂੰ ਆਹ ਜਗ੍ਹਾ ਪਸੰਦ ਆਈ ਹੈ ਸ਼ਹੀਦੀ ਵਾਸਤੇ ਤਾਂ ਮੈਂ ਵੀ ਨਿਸ਼ਚਾ ਕਰ ਲਿਆ, ਮੈਂ ਵੀ ਇੱਥੇ ਕੀ ਹੀ ਸ਼ਹਾਦਤ ਦਾ ਜਾਮ ਪੀਵਾਂਗਾ। ਕਹਿੰਦੇ ਗੱਲ ਕਰ ਰਿਹਾ ਹੈ ਆਪਣੇ ਭਰਾ ਦੇ ਲਾਸ਼ ਦੇ ਨਾਲ ਤੇ ਓਨਾ ਚਿਰ ਨੂੰ ਦੁਸ਼ਮਣਾਂ ਨੂੰ ਮੌਕਾ ਮਿਲ ਗਿਆ। ਇਤਨੇ ਮੈਂ ਖਵੰਦ ਆ ਕੇ ਲੱਗਾ ਹਾਏ ਜਿਗਰ ਮੈਂ। ਕਹਿੰਦੇ ਇੰਨੇ ਚਿਰ ਨੂੰ ਆ ਕੇ ਇੱਕ ਤੀਰ ਬਾਬਾ ਜੁਝਾਰ ਸਿੰਘ ਦੀ ਛਾਤੀ ਦੇ ਵਿੱਚ ਲੱਗਿਆ। ਇੱਕ ਵੈਰੀਆਂ ਵੱਲੋਂ ਮਾਰਿਆ ਹੋਇਆ ਤੀਰ ਸਿੱਧਾ ਆ ਕੇ ਛਾਤੀ ਦੇ ਵਿੱਚ ਖੁੱਭ ਗਿਆ। ਇਤਨੇ ਮੈਂ ਖਵੰਦ ਆ ਕੇ ਲੱਗਾ ਹਾਏ ਜਿਗਰ ਮੈਂ, ਥਾ ਤੀਰ ਕਲੇਜੇ ਮੈਂ ਜਾਂ ਕਾਟਾ ਗੁਲ ਤਰ ਮੈਂ। ਕਹਿੰਦੇ ਐ ਲੱਗਿਆ ਜਿਵੇਂ ਇਹ ਤੀਰ ਦਿਲ ਦੇ ਵਿੱਚ ਨਹੀਂ, ਇੱਕ ਕੋਮਲ ਫੁੱਲ ਨੂੰ ਤੋੜ ਕੇ ਸੁੱਟ ਦਿੱਤਾ ਹੈ। ਤਾਰੀਕ ਜ਼ਮਾਨਾ ਹੁਆ ਸਤਿਗੁਰ ਕੀ ਨਜ਼ਰ ਮੈਂ। ਕਹਿੰਦੇ ਉਸ ਸਮੇਂ ਗੁਰੂ ਪਾਤਸ਼ਾਹ ਜੀ ਦੀ ਨਜ਼ਰ ਦੇ ਵਿੱਚ ਇਹ ਸੰਸਾਰ ਇੱਕਦਮ ਘੁੰਮ ਗਿਆ। ਤੂਫਾਨ ਉੱਠਾ ਖਾਕ ਉੱਡੀ ਬਹਿਰ ਮੈਂ ਬਰ ਮੈਂ। ਕਹਿੰਦੇ ਸਮੁੰਦਰ ਵਿੱਚ ਧਰਤੀ ਤੇ ਹਰ ਪਾਸੇ ਤੂਫਾਨ ਉੱਠ ਪਿਆ ਤੇ ਹੁਆਰਾ ਕੇ ਗਿਰਾ ਲਖਤ ਜਿਗਰ ਲਖਤ ਜਿਗਰ ਪਰ। ਕਹਿੰਦੇ ਭਵਾਟਨੀ ਖਾ ਕੇ ਬਾਬਾ ਜੁਝਾਰ ਸਿੰਘ ਜੀ ਆਪਣੇ ਭਰਾ ਦੀ ਲਾਸ਼ ਦੇ ਉੱਪਰ ਡਿੱਗ ਪਏ। ਕਿਆ ਗੁਜਰੀ ਹੈ ਇਸ ਵਕਤ ਹੋ, ਕਿਆ ਮੈਂ ਪਿਦਰ ਪਰ ਕਹਿੰਦੇ ਮੈਂ ਕੀ ਦੱਸਾਂ ਵੀ ਇਸ ਸਮੇਂ ਪਿਓ ਦੇ ਉੱਪਰ ਕਿਹੋ ਜਿਹੀ ਗੁਜ਼ਰੀ ਹੋਵੇਗੀ। ਜਦੋਂ ਪਿਓ ਦੇ ਦਿਲ ਨਾਲ ਮੈਂ ਦੇਖਦਾ ਹਾਂ, ਕਹਿੰਦੇ ਫਿਰ ਪਿਓ ਏਡੀ ਵੱਡੀ ਗੱਲ ਨੂੰ ਬਰਦਾਸ਼ਤ ਨਹੀਂ ਕਰ ਸਕਦਾ। ਫਿਰ ਪਰ ਮੇਰੇ ਕਲਗੀਧਰ ਪਾਤਸ਼ਾਹ ਜੀ ਨੇ ਫਿਰ ਵੀ ਉਸ ਦਾਤੇ ਦਾ ਸ਼ੁਕਰ ਕੀਤਾ ਤੇ ਸ਼ੁਕਰ ਕਰਕੇ ਆਪ ਉਹਦੀ ਰਜ਼ਾ ਦੇ ਵਿੱਚ ਰਾਜੀ ਰਹਿ ਗਏ ਤੇ ਆਪਣੇ ਪੁੱਤਰਾਂ ਨੂੰ ਸਾਹਮਣੇ ਆਪਣੇ ਨਾਲੋਂ ਵਿਛੜਦੇ ਹੋਏ ਦੇਖ ਕੇ ਹੈਰਾਨ ਰਹਿ ਗਏ। ਦੁਨੀਆ ਦੇ ਅੰਦਰ ਬੜੇ ਵੱਡੇ ਵੱਡੇ ਯੋਧੇ ਬਲੀ ਹੋਏ ਨੇ ਜਿਹੜੇ ਆਪਣੇ ਪੁੱਤਰਾਂ ਤੋਂ ਵਿਛੜ ਕੇ ਆਪਣੀ ਜੀਵਨ ਲੀਲਾ ਖਤਮ ਕਰ ਗਏ, ਪਰ ਦਸ਼ਮੇਸ਼ ਪਿਤਾ ਐਸਾ ਹੈ ਜਿਹਨੇ ਆਪਣੇ ਜਾਨ ਤੋਂ ਪਿਆਰੇ ਪੁੱਤਰ ਵਾਰ ਕੇ, ਆਪਣੇ ਸਿੱਖ ਵਾਰ ਕੇ ਸਿਰਫ ਸਾਡੀ ਚੜ੍ਹਦੀ ਕਲਾ ਵਾਸਤੇ, ਸਾਡੇ ਆਜ਼ਾਦੀ ਵਾਸਤੇ ਇੰਨਾ ਵੱਡਾ ਕਸ਼ਟ ਝੱਲਿਆ। ਤੇ ਵੱਖਰੀ ਗੱਲ ਹੈ, ਅਸੀਂ ਕਿਰਤਕਣ ਹੋ ਗਏ, ਉਹਦੀ ਦਾਤ ਨੂੰ ਵਿਸਾਰੀ ਜਾ ਰਹੇ ਹਾਂ। ਪਰ ਜਿਹੜੇ ਵਫਾਦਾਰ ਨੇ ਉਹ ਕਦੇ ਵਿਕਦੇ ਨਹੀਂ ਤੇ ਜਿਹੜੇ ਵਿਕ ਗਏ ਉਹ ਕਦੇ ਵਫਾਦਾਰ ਨਹੀਂ ਹੁੰਦੇ। ਸਿੱਖ ਕਦੇ ਵਿਕਦਾ ਨਹੀਂ ਹੈ ਤੇ ਜਿਹੜਾ ਵਿਕ ਗਿਆ ਉਹ ਕਦੇ ਸਿੱਖ ਨਹੀਂ ਹੁੰਦਾ। ਪਰ ਇਹੀ ਸਾਡੇ ਮਨ ਦੀ ਅਵਸਥਾ ਹੈ। ਅਸੀਂ ਜਿਹੜੇ ਆਪਣੇ ਆਪ ਨੂੰ ਗੁਰੂ ਦੇ ਲੜ ਲਾ ਕੇ ਬੈਠੇ ਹਾਂ, ਆਓ ਆਪਾਂ ਆਪਣੇ ਗੁਰੂ ਦੇ ਨਾਮ ਨੂੰ ਅੱਗੇ ਵਧਾਈਏ। ਜਿਹੜੇ ਦਗਾ ਦੇ ਗਏ ਨੇ ਉਹਨਾਂ ਦੁਨੀ ਚੰਦਾਂ ਦਾ ਖਹਿੜਾ ਛੱਡ ਗਏ। ਉਹ ਜਿਵੇਂ ਦੁਨੀ ਚੰਦ ਜਾ ਕੇ ਘਰ 'ਚ ਔਖਾ ਹੋ ਕੇ ਮਰਿਆ, ਇਹ ਲੋਕ ਗੁਰੂ ਨਾਨਕ ਦਾ ਘਰ ਛੱਡ ਕੇ ਉਹਨਾਂ ਲੋਕਾਂ ਦੇ ਪਿੱਛੇ ਭੱਜ ਕੇ ਔਖੇ ਹੋ ਕੇ ਮਰਨਗੇ। ਆਪਾਂ ਨੂੰ ਤੇ ਉਹਨਾਂ ਨਾਲ ਵਾਸਤਾ ਹੈ ਜਿਹੜੇ ਗੁਰੂ ਨਾਨਕ ਦੇ ਇਸ ਬਾਗ ਦੇ ਵਿੱਚ ਆ ਕੇ ਸ਼ਾਮਲ ਹੋ ਰਹੇ ਨੇ।